ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਜੀ। Gurleen Mehra vlogs ਤੇ ਤੁਹਾਡਾ ਸਵਾਗਤ ਹੈ ਜੀ। ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਵਧੀਆ ਹੋਵੋਗੇ, ਠੀਕ ਠਾਕ ਹੋਵੋਗੇ, ਪ੍ਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ ਚ ਹੋਵੋਗੇ। ਤੇ ਹਾਂਜੀ, ਆਪਣੇ ਸਾਰੀਆਂ ਸਫਾਈਆਂ ਹੋ ਚੁੱਕੀਆਂ ਜੀ, ਸਾਰਾ ਕੰਮ ਕੰਪਲੀਟ ਆ ਜੀ। ਹੁਣ ਬਸ ਬਾਬਾ ਜੀ ਦੇ ਆਉਣ ਦੀ ਦੇਰ ਆ ਜੀ। ਹਾਂਜੀ, ਆਪਣੇ ਇੱਧਰ ਸਾਰਾ ਸਾਫ਼ ਸੂਫ ਕਰਤਾ ਜੀ, ਆਪਣੀ ਕਿਚਨ ਵੀ ਇੱਧਰ ਸਾਫ਼ ਕਰਤੀ ਜੀ। ਤੇ ਇੱਧਰ ਵੀ ਸਾਰੀਆਂ ਸਫਾਈਆਂ ਕਰਤੀਆਂ ਦਿੱਤੀਆਂ ਜੀ। ਬਹੁਤ ਸੋਹਣੀ ਚੱਲਦੀ ਆ ਜੀ, ਬਹੁਤ ਵਧੀਆ। ਤੇ ਇੱਧਰ ਬਾਪੂ ਲੱਗਿਆ ਜੀ ਅਖਬਾਰ ਪੜ੍ਹਨ, ਬੈਲਾ ਆਪਣੀ ਸੁੱਤੀ ਪਈ ਹੈ ਜੀ। ਜਿਵੇਂ ਸਾਰਾ ਕੱਲ੍ਹ ਗਿੱਲਾ ਸੀਗਾ ਜੀ, ਅੱਜ ਸਾਰਾ ਸੁੱਕ ਗਿਆ ਜੀ, ਐਨ ਵਧੀਆ। ਹਾਂਜੀ, ਗੁਰਲੀਨ ਨਾ ਫੁੱਲਾਂ ਨਾਲ ਸਜਾਊਗੀ। ਇਹ ਕਹਿੰਦੀ ਜੀ ਅੱਜ ਐਤਕੀ ਮੈਂ ਕਰਨਾ ਜੀ। ਚਲੋ ਦੇਖਦੇ ਹਾਂ ਜੀ ਇਹ ਕਿਵੇਂ ਕਰਦੀ ਆ। ਚਲੋ ਇਹਨੂੰ ਵੀ ਕਰ ਲੈਣ ਦਿਓ। ਸਤਿ ਸ਼੍ਰੀ ਅਕਾਲ ਬੁਲਾਓ ਇੱਧਰ ਗੁਰਲੀਨ ਉੱਚੀ ਦੇਣੀ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, welcome to my vlog.
ਚੱਲ ਠੀਕ ਆ ਪੁੱਤ, ਤੂੰ ਕਰ, ਮੈਂ ਹੋਰ ਕੰਮ ਕਰ ਲਾਂ, ਠੀਕ ਆ? ਸੋਹਣਾ ਸੋਹਣਾ ਸਜਾਈ। ਆਹ ਦੇਖੋ ਜੀ ਕਿੰਨੇ ਸੋਹਣੇ ਫੁੱਲ ਆ ਜੀ। ਸਾਰੇ ਲੈ ਲਈ ਕਲੀਆਂ। ਹਾਂ, ਸਾਰੇ ਕਰ ਲਏ, ਇਹਦੇ ਵਿੱਚ ਹੋਰ ਵੀ ਹੋਣਗੇ।
ਹੂੰ ਇਹ ਤਾਂ ਮੈंਨੇ ਇੱਕ ਕਲਰ ਹੈ।
ਇੱਧਰ ਜੀ ਸਾਰੇ ਜੀ ਗਲਾਸ ਗਲੂਸ ਮੈਂ ਧੋ ਆਈ ਸੀਗੀ ਜੀ, ਪਾਣੀ ਵਿੱਚ ਦੀ ਕੱਢੇ ਹੀ ਸੀਗੀ। ਹਾਂਜੀ, ਇੱਧਰ ਭੈਣ ਨੇ ਨਾ ਕੱਲ੍ਹ ਚੁੱਲ੍ਹੇ ਨੂੰ ਮਿੱਟੀ ਲਾਈ ਸੀ, ਇਹ ਵੀ ਵਧੀਆ ਸੁੱਕ ਗਿਆ ਜੀ। ਪਿੱਛੋਂ ਤਾਂ ਸੁੱਕ ਗਿਆ, ਬਸ ਮਾੜਾ ਮਾੜਾ ਮੂਹਰਿਓਂ ਰਹਿ ਗਿਆ ਜੀ। ਇਹ ਵੀ ਚਲੋ ਸੁੱਕ ਜੂਗਾ ਨਾ ਹੌਲੀ ਹੌਲੀ ਤੇ ਸੋਹਣਾ ਲੱਗਦਾ ਜੀ।
ਮਾਸੀ ਨੇ ਸਾਰੇ ਭਾਂਡੇ ਧੋਤੇ ਆ, ਜਿੰਨੇ ਵੀ ਗਲਾਸ ਜਾਂ ਚਾਹ ਵਾਲੀ ਕੇਤਲੀ ਵਗੈਰਾ ਲਿਆਂਤੀ ਸੀ, ਚਮਚੇ, ਮਾਸੀ ਨੇ ਸਾਰੇ ਧੋਤੇ ਤੇ ਆਪਣੇ ਟੱਬ।
ਦੇਖੋ ਜੀ, ਇਹ ਗੁਰਲੀਨ ਬਣਾ ਕੇ ਗਈ ਹੈ ਇੱਕ ਓਮਕਾਰ ਜੀ।
ਫੋਨ ਤੇ ਲੱਗਿਆ ਹੋਇਆ।
ਉਹ ਫੋਨ ਦੇਖਦਾ ਨਾ। ਆ ਜਾਓ ਬਾਰੇ। ਹਾਂਜੀ, ਆਪਾਂ ਤਿਆਰ ਹੋ ਚੁੱਕੇ ਹਾਂ ਜੀ। ਬਾਬਾ ਜੀ ਨੂੰ ਵੀ ਬਸ ਹੁਣ ਨੌ ਵਜੇ ਜਾਣਗੇ ਜੀ ਲੈਣ ਗੁਰਦੁਆਰਾ ਸਾਹਿਬ। ਤੇ ਹਾਂਜੀ ਹਾਂਜੀ ਸਾਰੀ ਤਿਆਰੀ ਹੋ ਚੁੱਕੀ ਹੈ ਜੀ ਤੇ ਬਸ ਥੋੜ੍ਹੀ ਦੇਰ ਤੱਕ ਜਾਂਦੇ ਆ ਜੀ ਗੁਰਦੁਆਰਾ ਸਾਹਿਬ। ਤੇ ਹਾਂਜੀ, ਅੱਜ ਆਪਾਂ ਪਾਉਣਾ ਸੀ ਨਵਾਂ ਸੂਟ ਜੀ, ਕਦੇ ਆਪਾਂ ਪਾਇਆ ਨਹੀਂ ਐਤਕੀ ਜੀ, ਪਹਿਲੀ ਵਾਰੀ ਪਾਉਣਾ ਸੀ ਆਪਾਂ ਨਵਾਂ ਸੂਟ। ਜਿਵੇਂ ਤੁਹਾਨੂੰ ਪਤਾ ਹੀ ਹੈ ਜੀ, ਟੇਲਰ ਜੀ ਆਪਾਂ ਨੂੰ ਛੇਤੀ ਕੱਪੜਾ ਦਿੰਦੇ ਨਹੀਂ। ਅੱਜ ਫਸਟ ਟਾਈਮ ਜੀ ਆਪਾਂ ਨਵਾਂ ਸੂਟ ਪਾਉਣਾ ਸੀ। ਚਲੋ ਕੋਈ ਗੱਲ ਨਹੀਂ ਜੀ, ਟੇਲਰ ਕੋਲ ਟਾਈਮ ਨਹੀਂ ਸੀ।
ਹਾਂਜੀ, ਅੱਜ ਵਾਲੀ ਮੇਰੀ ਡਿਊਟੀ ਜੀ ਆ ਦੀਦੀ ਨੇ ਸਾਂਭ ਲਈ ਜੀ। ਅੱਜ ਆਪਾਂ ਹੋਰ ਕੋਈ ਕੰਮ ਕੀਤੇ ਉੱਪਰਲੇ ਤੇ ਅੱਜ ਆ ਦੀਦੀ ਨੇ ਕੀਤੀ ਹੈ ਜੀ।
ਲਿਆਓ ਮਸ ਆਹ ਦੇ ਚ ਹੀ ਦੇ ਦਿਓ ਭਾਵੇਂ ਇੱਕ ਇੱਕ ਹੀ ਦੇ ਦਿਓ ਇਹਦੇ ਚ। ਹੁਣ ਆਪਾਂ ਖਾਵਾਂਗੇ ਚੌਲਾਂ ਨਾਲ ਰੋਟੀ। ਹਾਂਜੀ, ਬਹੁਤ ਆ ਸੌਸ ਸਮੋਸਾ ਬਹੁਤ ਆ।
Rajveer, happy birthday.
Thank you ਮਾਸੀ।
ਦਵਿੰਦਰ ਵੀਰ ਜੀ ਵੱਲੋਂ।
Thank you.
ਟੋਫੀਆਂ ਖਾ ਲਓ, ਕੱਲੇ ਟੋਫੀਆਂ ਖਾ ਲਓ।
ਕੋਈ ਗੱਲ ਨੀ। ਨਵਜੋਤ ਉੱਧਰ ਬਾਹਰ ਗਿਆ ਪੁੱਤ, ਤੌਲੀਆ ਚੱਕ ਲਈ ਰੈੱਡ ਜਿਹਾ।
ਹਾਂਜੀ, ਆਪਣੇ ਜਿਹੜੇ ਪਾਠ ਵਾਲੇ ਬੱਚੇ ਸੀ ਜੀ, ਉਹ ਵੀ ਆ ਗਏ ਆ। ਹਾਂਜੀ।
ਤੇਰਾ ਤਾਂ ਨਾਂ ਪਤਾ।
ਹਾਂ, ਡੈਡੀ ਫੁੱਲ ਲੈ ਕੇ ਆਇਆ ਸੀ ਤੇ ਵਿੱਚ ਇਹਨਾਂ ਨੇ ਥੋੜੇ ਘਰੇ ਜਿਹੜੇ ਲੱਗੇ ਫੁੱਲ ਉਹ ਤੋੜ ਲਏ।
ਆ ਮੇਰੇ ਬੱਚੇ ਆ।
ਮੰਮੀ ਇਹਨਾਂ ਨੂੰ ਪਾਠ ਸਿਖਾਉਂਦੀ ਆ ਸਾਰਿਆਂ ਨੂੰ। ਕੱਲ ਨੂੰ ਇਹਨਾਂ ਦਾ ਕੰਪੀਟੀਸ਼ਨ। ਤਿਆਰ ਹੋ ਕੰਪੀਟੀਸ਼ਨ ਲਈ? ਹਾਂਜੀ। ਆਉਂਦਾ ਪਾਠ ਸਾਰਾ? ਹਾਂਜੀ। ਸਾਈਕਲ ਹੀ ਕੌਣ ਲੈ ਕੇ ਆਊ? ਸਾਰੇ ਹੀ ਲੈ ਕੇ ਆਉਣ, ਸਾਈਕਲ ਹੀ ਸਾਰੇ ਹੀ ਲੈ ਕੇ ਆਉਣਗੇ।
ਇੰਨੀਆਂ ਪੰਜ ਸਾਈਕਲੀਆਂ, ਸਾਰਿਆਂ ਦੇ ਹੱਥ ਖੜੇ ਆ।
ਹਾਂ, ਬਾਕੀ ਜਵਾਕਾਂ ਨੂੰ ਵੀ ਨਾਮ ਮਿਲਣਗੇ, ਸਰਟੀਫਿਕੇਟ ਮਿਲਣਗੇ।
ਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਹੱਥ ਜੋੜੋ।
ਸਤਨਾਮ ਵਾਹਿਗੁਰੂ, ਸਤਨਾਮ
ਸਤਨਾਮ ਵਾਹਿਗੁਰੂ। ਅੰਤਰ ਕੀ ਉਤਰੈ ਚੰਦ ਆਸ ਨਿਤਿਆ ਗੋਤਰਾ ਸੰਜਨਾ ਕੀ ਧੂਰ ਮਨ ਮਨ ਆਪ ਛੋੜ ਬੇਨਤੀ ਕਰੋ, ਸਾਧ ਸੰਗ ਅਗਨ ਸਾਜ ਕਰੋ ਅਤਨ। ਨਾਨਕ ਨਾਮ ਤੇ ਆਈਐ, ਕਾਰਜ ਆਵੈ ਰਾਸ। ਭਾਵੇਂ ਮਾਨਸਿਕ ਹੋਵੇ, ਭਾਵੇਂ ਕਿਸੇ ਪ੍ਰਕਾਰ ਦੀ ਚਿੰਤਾ, ਝੋਰਾ, ਰੋਗ, ਦੁੱਖ, ਕਲੇਸ਼ ਹੋਣਾ, ਸਾਰੇ ਬਿਨਸ ਜਾਂਦੇ ਨੇ, ਭਾਵ ਦੂਰ ਹੋ ਜਾਂਦੇ ਨੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬੜੀ ਸੁਰ ਦੇ ਵਿੱਚ ਇਹਨਾਂ ਨੇ ਸਤਨਾਮ ਵਾਹਿਗੁਰੂ ਦਾ ਜਾਪ ਕੀਤਾ।
ਹਾਂਜੀ ਜੀ, ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਇਹ ਜਿਹੜੇ ਬੱਚੇ ਪਾਠ ਸੁੱਖਦੇ ਹੁੰਦੇ ਆ ਜੀ, ਇਹਨਾਂ ਨੂੰ ਦੇਖੋ ਕਿੰਨਾ ਚਾਅ ਵਾ ਨਾ ਸ਼ਬਦ ਗਾਉਣ ਦਾ ਤੇ ਪਾਠ ਕਰਨ ਦਾ।
ਖਾਲੀ ਹੱਥ ਜੋੜ ਕੇ ਦਾਤਾ ਤੇਰੇ ਚਰਨਾਂ 'ਚ ਆ, ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨੀ ਮਾਣਿਆਂ ਦਾ ਮਾਣ, ਦਾ ਮਾਣ। ਪਾਇਆ ਦੇ ਫਲਾਂ ਦੇ ਵਿੱਚ ਆਣ ਕੇ ਜੀ ਭੁੱਲ ਗਿਆ ਅਸੀਂ ਤੇਰੇ ਨਾਮ ਨੂੰ, ਮਨ ਸਦਾ ਬਾਬਾ ਵੱਲ ਦੌੜਦਾ।
ਜੱਗ ਭਰ, ਜੱਗ ਹੈਗੇ, ਇੱਕ ਜੱਗ ਭਰ ਦੇ, ਇੱਕ ਹੀ ਭਰ ਦੇ ਜੱਗ।
ਮਨ ਨੀ ਮਤ ਬਖਸ਼ੋ, ਮਨ ਨੀ ਆਉਤੀ ਮਤ ਬਖਸ਼ੋ,
ਕੋਈ ਨਾ, ਚਾਹ ਪਾ।
ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨੀ ਮਾਣਿਆਂ ਦਾ ਮਾਣ। ਸਾਰੇ ਮੈਂ ਪਿਆਂ ਦੀ ਲਾਜ ਰੱਖਣੀ, ਸਰ ਕੋਈ ਕਰਾ ਸਮਰੱਥ ਜੀ। ਨੂਰਪੁਰੀ ਬੇਨਤੀ ਗੁਜਾਰਦਾ, ਰੱਖੋ ਨਾ ਮਹਾਰ ਸਿਰ ਹੱਥ ਜੀ। ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਬੇਨਤੀ ਕਬੂਲੋ ਸੱਚੇ ਪਾਤਸ਼ਾਹ, ਦਿਲਾਂ ਦੀਆਂ ਜਾਣੇ ਜਾਣੀ ਜਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਰੱਖਿਆ ਨੀ ਮਾਣਿਆਂ ਦਾ ਮਾਣ। ਬੰਦਗੀ ਦੀ ਦਾਤ ਝੋਲੀ ਪਾ ਦਿਓ, ਜੀ ਰੱਖਿਆ ਨੀ ਮਾਣਿਆਂ ਦਾ ਮਾਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀ ਸੰਗਤਾਂ ਚ ਖੜ ਕੇ ਗੁਰੂ ਦਸ਼ਮੇਸ਼ ਬੋਲੇ ਤੇਗ ਫੜ ਕੇ, ਸਾਜਣਾ ਨੇ ਅੱਜ ਤੂੰ ਚਾਰੂ ਖਾਲਸਾ।
ਇਹਨੂੰ ਕਿਹਾ।
ਬਾਬਾ ਜੀ ਨੂੰ ਦਬਾਓ।
ਬਾਬਾ ਜੀ ਨੂੰ ਅੰਦਰ ਹੀ ਦੇਤੀ ਚਾਹ, ਉੱਥੇ ਅੰਦਰ ਹੀ ਦੇਤੀ।
ਮੇਰਾ ਪੂਰਾ ਨਹੀਂ ਆਇਆ।
ਉਹ ਗੁਰਲੀਨ, ਸਟੀਲ ਦੇ ਚਮਚੇ ਪਏ ਆ ਪੁੱਤ, ਸਟੀਲ ਦੇ ਲਿਆ ਦੇ। ਸਟੀਲ ਦੇ ਇੰਨੇ ਤਾਂ ਪਏ
ਨੇ ਆ ਸਾਰੇ।
ਰੱਖ ਲੈ, ਇੱਥੇ ਬੈਠੋ, ਸਾਰਿਆਂ ਨੂੰ ਮਿਲੂਗਾ, ਬੈਠੋ ਇੱਥੇ। ਮੈਂ ਨਹੀਂ ਪੀਣੀ।
ਚਲੋ ਪਾ ਦੋ।
ਰੌਲਾ ਹੀ ਪਾਈ ਜਾਂਦੇ।
ਰੋਲਾ ਬਾਬੂ ਪਾ ਜਵਾਕ ਨਹੀਂ।
ਗਰਮ ਆ, ਧਿਆਨ।
ਦੇ।
ਓਏ ਫੜ ਉਹਨੂੰ। ਪਲੇਟਾਂ ਚੱਜ ਨਾਲ ਫੜੋ। ਆਹ ਫੜ।
ਮਿਲ ਗਏ ਨਵਜੋਤ ਤੈਨੂੰ ਵੀ?
ਹਾਂਜੀ, ਇਹ ਸਾਰੇ ਰਾਜਵੀਰ ਦੇ ਫਰੈਂਡਸ ਨੇ ਜੀ, ਜਿਹਦਾ ਅੱਜ ਬਰਥਡੇ ਹੈ ਜੀ, ਉਹਦੇ ਸਾਰੇ ਦੋਸਤ ਨੇ ਜੀ।
ਔਰ ਸੌਸ ਕੌਣ ਲੈ ਗਿਆ?
ਮਾਸਟਰ ਬੂਟਾ ਸਿੰਘ।
ਹਾਂਜੀ, ਬੂਟਾ ਹੈ, ਬੂਟਾ।
ਹਾਂ, ਪਤਾ ਨਾ ਲੱਗ।
ਇਹਨੂੰ ਮੈਂ ਇਹ ਮੈਨੂੰ ਆਏ ਸੀ ਨਾ, ਮੈਨੂੰ ਪਤਾ ਨਹੀਂ, ਇਹਨੂੰ ਪਤਾ ਹੋਊਗਾ ਤਾਂ ਕਹਿ ਰਹੀ ਨਾ ਵੀ। ਪਤਾ ਰਾਜਵੀਰ?
ਹਾਂਜੀ।
ਚਾਹ ਪੀ ਲਈ ਸੀ ਦੀਦੀ ਤੁਸੀਂ?
ਹਾਂਜੀ, ਪੀ ਲਈ।
ਠੀਕ ਹੈ, ਹਾਂਜੀ ਹਾਂਜੀ ਜ਼ਰੂਰ। ਚਲੋ, ਗੁਰਦੁਆਰਾ ਸਾਹਿਬ ਜਾ ਰਹੇ ਹੋ ਨਾ ਹੁਣ? ਠੀਕ ਹੈ। ਇੱਥੇ ਰਹਿਣਾ, ਰਹਿ ਪੋ।
ਆਹੀ ਖਾਈ ਜਾਂਦੇ ਆ ਸੰਗਰੂਰ ਵਾਲੇ। ਚੱਲ।
ਸਤਿ ਸ਼੍ਰੀ ਅਕਾਲ। ਕੀ ਹੁੰਦੇ ਹੋ? ਸਮੋਸੇ। ਮੈਂ ਕਿਹਾ ਆਈ ਨਹੀਂ, ਮੈਂ ਘਰੇ ਹੀ ਸੀ ਉਸ ਦਿਨ। ਤੁਸੀਂ ਚਾਹ ਪੀ ਲਈ ਪੁੱਤ?
ਬੰਦ ਤਾਂ ਫਿਰ ਹੋ ਗਿਆ ਵੀ ਜਦੋਂ ਕਰਦੇ ਕਰ ਕੋਈ ਪੈਸਿਆਂ ਦੀ ਨਹੀਂ, ਕੋਈ ਕਿਸੇ ਤਰ੍ਹਾਂ ਲੈਣ ਦੇਣ।
ਹਾਂਜੀ ਹਾਂਜੀ।
ਕਰਵਾਓ ਸੀ।
ਹਾਂਜੀ, ਠੀਕ ਹੈ।
ਬਾਣੀ ਦਾ ਨਾ ਕੋਈ ਮੁੱਲ ਲੈ ਸਕਦਾ ਤੇ ਨਾ ਕੋਈ ਦੇ ਸਕਦਾ। ਸ਼ਬਦਾਂ ਦੇ ਕੇ ਕੋਈ ਚੱਲ ਕਰੋ। ਸੇਵਕ ਪਰਿਵਾਰ ਦੀਆਂ ਆਸਾਂ ਮਨਸਾਵਾਂ ਪੂਰਨ ਕਰਨੀਆਂ, ਆਪ ਚੱਲਣ ਦੀ ਆਗਿਆ ਬਖਸ਼ਿਸ਼ ਕਰੋ। ਸੇਵਕਾਂ ਦੇ ਰਹਿੰਦੇ ਹੋਏ ਕਾਰਜਾਂ ਦੇ ਵਿੱਚ ਆਪ ਜੀ ਨੂੰ ਸੰਪੂਰਨਤਾ ਬਖਸ਼ਿਸ਼ ਕਰਨੀ। ਆਉਣ ਹੁਣ ਤੱਤੀ ਹੋਵੇ ਭਾਵੇਂ ਠੰਡੀ ਹੋਵੇ, ਜਦੋਂ ਪੈਰ ਰੱਖਤਾ ਹੈ ਫਿਰ ਸਿੰਘ ਪਿੱਛੇ ਨਹੀਂ ਮੁੜ ਤਾਂ ਅਗਲੀ ਮੰਜ਼ਿਲ ਬਸ ਤੈਅ ਕਰ ਜਾਣੀ ਆ। ਫਿਰ ਤੂੰ ਇਹਨੂੰ ਫੜ ਕੇ ਰੱਖੀ।
ਪਰ ਹੋ ਨਹੀਂ।
ਸਤਿਨਾਮ ਵਾਹਿਗੁਰੂ।
ਜਾਲ ਵਾਲਾ ਤਾਂ ਦੇ।
ਬਹੁਤ ਹੈ ਨਾ?
ਬਹੁਤ।
ਹਾਂ ਦੇ।
ਹਾਂਜੀ ਹਾਂਜੀ।
ਹੱਥ ਜੋੜ, ਹੱਥ
ਉਹ ਪ੍ਰਸ਼ਾਦ ਦਾ ਡੱਬਾ ਹੀ ਫੜ ਲਿਓ।
ਹੱਥ।
ਹੌਲੀ ਹੌਲੀ ਮਾਰਿਆ ਕਰ ਬਾਹਰ।
ਸਤਨਾਮ
ਵਾਹਿਗੁਰੂ, ਸਤਿ ਨਾਮ ਵਾਹਿਗੁਰੂ,
ਸਤਨਾਮ
ਵਾਹਿਗੁਰੂ, ਨਾਮ ਵਾਹਿਗੁਰੂ।
ਪਿੱਛੇ ਪਈ ਹੈ, ਪਿੱਛੇ ਪਈ ਹੈ ਨਾ।
ਹਾਂ, ਪਿੱਛੇ ਪਿੱਛੇ ਰੱਖ ਕੇ ਆਂਦੀ ਗੁਰਲੀਨ। ਕਿੱਧਰ ਗਈ ਗੁਰਲੀਨ? ਹੁਣ ਤਾਂ ਮੈਂ ਤੇਰਾ ਬਣਾਉਂਗੀ।
ਬਣਾ ਲਓ, ਬਣਾ ਲਓ, ਬਲੌਗ ਬਣਾ ਲਓ। ਉਹ ਰੁਕ ਜਾ।
ਉਧਰ ਦੀ ਆ ਗਿਆ ਜਦੀ ਆਏ ਨਹੀਂ ਵੀ
ਸਕੂਟਰੀ ਤੇ ਕਿਵੇਂ ਬਿਠਾ ਕੇ ਲੈ ਕੇ ਆਏ ਨੇ? ਪੰਜ ਜਾਣੇ ਸੀਗੇ, ਛੇਵੇਂ ਨੂੰ ਮੈਂ ਬਿਠਾ ਕੇ ਲੈ ਕੇ ਆਈ ਗੋਦੀ।
ਹੈਗਾ ਪਾਣੀ ਦੀਦੀ ਚ ਬੋਤਲ ਚ ਪਾਵਾਂ? ਹੈਗਾ, ਪਾ ਦੇ।
ਸੋਹਣੇ ਸੋਹਣੇ ਸੂਟ ਬਥੇਰੇ।
ਮੈਂ ਲੈ ਕੇ ਨਹੀਂ ਆਈ ਸੀ ਦੀਦੀ ਚੱਕ ਕੇ, ਮੈਂ ਕਿਹਾ ਗਰਮੀ ਆ, ਮੈਂ ਦੋ ਹੀ ਲਿਆਈ ਸੀਗੀ ਤੇ ਮੈਂ ਕਿਹਾ ਚੱਲ ਇੱਥੇ ਸਿਉ ਲੂੰਗੀ, ਇਹਨਾਂ ਕੋਲ ਫਿਰ ਹੁਣ ਟਾਈਮ ਨਹੀਂ ਸੀਗਾ। ਹਾਂ, ਪਤਾ ਹੀ ਨਹੀਂ ਸੀਗਾ, ਅਚਾਨਕ ਇੱਥੇ ਆ ਕੇ ਸਲਾਹ ਬਣੀ ਆ। ਮੈਂ ਤਾਂ ਦੋ ਹੀ ਲਿਆਈ ਸੀ ਤਾਂ ਕਰਕੇ।
ਕੀ ਕਰਨ, ਪਾਠ ਸਿੱਖਣਾ ਹੈ?
ਆਹ ਸਮੋਸਾ ਲੈਣ ਆਏ ਜੀ, ਆ ਵੀ ਸਮੋਸਾ ਲੈਣ ਆਏ, ਮੁੱਕ ਗਏ।
ਇੱਕ ਉਹ ਪਤਲੇ ਪੀਲੇ ਸੂਟ ਨਹੀਂ ਸੀ ਪਾਇਆ ਹੋਇਆ, ਉਹ ਪਤਾ ਨਹੀਂ ਇੱਧਰ ਉਹ ਵੀ ਕਹਿੰਦੇ ਸੀ ਆ ਗਏ। ਮੈਂ ਕਿਹਾ ਮੈਂ ਅੱਛਾ, ਉਹ ਸਾਡੇ ਜੇਠ ਪਤਲੇ ਪੀਲਾ ਸੂਟ ਪਾਇਆ ਸੀ ਉਹ। ਹਾਂਜੀ, ਉਹ ਦਾਲ ਮੇਰਾ ਉਹਨਾਂ ਦਾ ਪਿੱਪਲ ਵਾਲਾ ਬਰੋਟਾ।
ਨਹੀਂ ਨਹੀਂ, ਕੁਲਦੀਪ ਨਹੀਂ ਜਿਹੜਾ ਸੀ ਨਹੀਂ ਨਹੀਂ,
ਜਿਹਦੇ ਸੱਚ ਉਹ ਕੋਲ ਉਹ ਨਾਲ ਨਿੱਕੀ ਜਿਹੀ ਦੁਕਾਨ ਕੋਲ।
ਉਹ ਕਿੱਥੇ ਆ?
ਚਲ ਆਇਆ ਨਵਜੋਤ ਤੂੰ। ਉਹ ਸਾਰੀ ਕੂਲਿੰਗ ਤਾਂ ਬਾਹਰ ਨਿਕਲ ਜਾਂਦੀ ਹੈ ਤੁਹਾਡੀ। ਮੈਂ ਕਿਹਾ ਗੇਟ ਤਾਂ ਲਾ ਲਿਆ ਕਰੋ।
ਲੈ।
ਹਾਂਜੀ, ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।
ਰੋਟੀ ਨਾਲ ਨਸੀਬ ਹੋਵੇ,
ਰੋਟੀ ਮਿੱਠੀ ਸਾਵੇਂ ਨੂੰ ਖਵਾਈ ਬਾਬਾ ਨਾਨਕਾ ਇਹੋ ਜਿਹੀਆਂ,
ਓਏ ਇਹੋ ਜਿਹੀਆਂ ਖੁਸ਼ੀਆਂ ਲਿਆਏ ਬਾਬਾ ਨਾਨਕਾ ਇਹੋ ਜਿਹੀਆਂ, ਓਏ ਇਹੋ ਜਿਹੀਆਂ ਖੁਸ਼ੀਆਂ ਲਿਆਏ ਬਾਬਾ ਨਾਨਕਾ ਇਹੋ ਜਿਹੀਆਂ।
ਹਾਂਜੀ, ਆਪਾਂ ਵੀਡੀਓ the and ਇੱਥੇ ਹੀ ਕਰਦੇ ਹਾਂ। ਜੇ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਣਾ ਜੀ।